ਉਹ ਗੁਰੂ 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 ਦੀ ਬੋਲੀ ਲਾਤੀ। ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ, ਉਹਨਾਂ ਨੂੰ ਸਜ਼ਾ ਨਹੀਂ ਦੇ ਸਕੇ। ਜਿਨ੍ਹਾਂ ਨੇ ਜਥੇਦਾਰਾਂ ਦੇ ਮੂੰਹ ਦੇ ਉੱਤੇ ਸਿੱਟਾਂ ਦੇ ਧੂਏ ਮਾਰੇ, ਠਾਹ ਵਜੀ ਚਪੇੜ ਮੂੰਹ ਤੇ, ਹੈਂ, ਤੇ ਜਥੇਦਾਰ ਟੋਟੇ ਟੋਟੇ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਗੋਡੇ ਲਵਾਤੇ ਸੀ, ਲੀਵਾ ਲਾਤਾ ਸੀ। ਜਥੇਦਾਰ ਘਰੇ ਆਉਣਗੇ। ਧਰਮ ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਤਲੇ ਕਲੇ ਹੈ। ਧਰਮ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੁੰਗੇ ਜੁਗੋ ਜੁਗ ਅਟਲ ਹੈ। ਧਰਮ ਕਾ ਜੈਕਾਰ, ਧਰਮ ਦਾ ਝੰਡਾ 2.5 ਫੁੱਟ ਉੱਚਾ ਦਰਬਾਰ ਸਾਹਿਬ ਦੀ ਡੇਹੜੀ ਦੇ ਵਿੱਚੋਂ, ਅਕਾਲ ਤਖਤ ਸਾਹਿਬ ਤੋਂ ਗੁਰੂ ਦਾ ਪ੍ਰਕਾਸ਼ ਦਿਖਦਾ ਹੈ। ਲੇਕਿਨ ਸੇਧ ਦੇਣ ਲਈ ਘੋੜਾ ਰਾਜ ਹੈ, ਸ਼ਹਿ ਸਵਾਰ ਗੁਰੂ ਦੀ ਸੇਧ ਹੈ। ਇਹਨਾਂ ਨੇ ਧਰਮ ਦਾ ਘੋੜਾ ਬਣਾ ਲਿਆ ਆਪਣੇ ਸਵਾਰਥਾਂ ਦੀ ਪੂਰਤੀ ਲਈ। ਕਾਉਂਕੇ ਸਾਹਿਬ ਦਾ ਕਤਲ, ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂਦ ਔਰ ਸਰਕਾਰਾਂ ਦਾ ਸੁੱਤੇ ਪਏ ਰਹਿਣਾ 75-25 ਦਾ ਪ੍ਰਮਾਣ ਹੈ। ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ। ਰਲੇ ਹੋਏ ਆ, ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ, ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਹੋਏ ਹੈਂ? ਇਸ ਕਰਕੇ ਕਹਿਣਾ, ਗੁਰੂ ਆਪਣਾ ਇਨਸਾਫ ਕਰੇਗਾ, ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਹੈ। ਇੱਕ ਪੇੜ ਨੂੰ ਅੱਗ ਲੱਗ ਗਈ, ਪੰਛੀ ਰਹਿੰਦੇ ਸੀ, ਸੁਣੋ ਨੌਜਵਾਨੋ, ਪੰਛੀ ਰਹਿੰਦੇ ਸੀ, ਪੇੜ ਨੂੰ ਅੱਗ ਲੱਗ ਗਈ, ਉਹ ਕਹਿੰਦੇ, "आग लगी इस वृक्ष को, जलने लगे हैं पात, उड़ जाओ ऐ पंछियो, जब पंख तुम्हारे साथ।" ਤੇ ਪੰਛੀ ਕੀ ਕਹਿੰਦਾ ਹੈ? ਪੀੜ੍ਹੀ ਦਰ ਪੀੜ੍ਹੀ ਉੱਥੇ ਰਹਿੰਦਾ ਹੈ। ਕਹਿੰਦਾ, "फल खाए इस पेड़ के, फल खाए इस वृक्ष के, गंदे कीने पात, अब यही हमारा धर्म है, जल मरे इसी के साथ, जल मरे इसी के साथ।"
Congress ਪਾਰਟੀ
ਇਹ congress ਦੀ ਪ੍ਰੇਰਣਾ ਹੈ।
ਜਿੰਦਾਬਾਦ।
ਸਰਵਸਵ ਨਿਛਾਵਰ ਕਰਤਾ ਮੋਤੀ ਲਾਲ ਨਹਿਰੂ ਜੀ ਨੇ, ਅੱਠ ਅੱਠ ਭਵਨ ਦਾਨ ਕਰਤੇ। ਬਰਿਸਟਰ ਬਾਰ ਐਟ ਲਾਅ ਕਰੋੜਾਂ ਰੁਪਏ ਦੀ ਜਾਇਦਾਦ ਛੱਡ ਕੇ ਧੋਤੀ ਪਾ ਕੇ ਆ ਗਏ। ਲੱਖਾਂ ਕਰੋੜਾਂ ਸਿੱਖ ਜੂਝਦੇ ਰਹੇ। ਲਾਲਾ ਲਾਜਪਤ ਰਾਏ ਹੱਥ ਬੰਨ੍ਹ ਕੇ ਅੱਗੇ, ਗੋਰੇ ਮੱਥਾ ਟੇਕ ਕੇ ਮੱਥਾ। ਜਿੱਦਣ ਭਰੋਸਾ ਜਗਾ ਦਿਓਗੇ ਲੀਡਰਾਂ 'ਚ, ਉਹ ਵਰਕਰ ਭਰਾਵੋ, ਉਹ ਨੌਜਵਾਨੋ, ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ, ਨੀਤੀ ਦਾ ਸਿਸਟਮ ਬਣਾਓ। ਰੋਡ ਮੈਪ ਹੈ, ਘਰ ਘਰ ਜਾਓ ਔਰ ਕਹੋ ਕਿ congress 'ਚ ਐਸੇ ਲੀਡਰ ਨੇ, ਹੈਣ, ਹਮੇਸ਼ਾ ਰਹਿਣਗੇ, ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ। ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ, ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਓ। ਉਹਨਾਂ ਲੋਕਾਂ ਨੂੰ ਤੁਸੀਂ ਨਾਲ ਖੜੇ ਹੋ, ਖੜੇ ਹੋ। Congress ਨੂੰ ਬਦਲਣਾ ਪਊ, ਨਹੀਂ ਤੇ ਲੋਕ ਬਦਲ ਦੇਣਗੇ।
ਨਹੀਂ ਤਾਂ ਲੋਕ ਬਦਲ ਦੇਣਗੇ। ਮੈਂ ਅਖੀਰ ਦੇ ਵਿੱਚ ਦੋਹੇ ਹੱਥ ਖੜੇ ਕਰਕੇ ਬੰਟੀ ਦਾ ਧੰਨਵਾਦ ਕਰਾਉਣਾ ਚਾਹੁੰਦਾ। ਖੜੇ ਹੋ ਜਾਓ ਸਾਰੇ ਜਣੇ, ਸਾਰੇ ਪਿੱਛੇ ਅੱਗੇ ਸਾਰੇ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਖੜੇ ਖੜੇ, ਸਾਰੇ ਖੜੇ ਹੋ ਜਾਓ, ਬਾਹਰ ਵਾਲੇ ਅੰਦਰ ਖੜੇ ਹੋ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। ਬੋਲੇ ਸੋ ਨਿਹਾਲ, ਜੈ ਕਰੇ ਵੀਰ ਬਜਰੰਗੀ। ਦੁਕਾਨਦਾਰ ਭਰਾ ਜਿੰਨੇ ਵੀ, ਇੱਕ ਮਿੰਟ ਹੋਰ ਸੁਣ ਲਓ, ਦੁਕਾਨਦਾਰ ਭਰਾ ਹੋਣ, ਬਿਜ਼ਨਸ ਕਰਨ ਵਾਲੇ ਲੋਕ ਹੋਣ, ਉਹ ਅਮਨ ਅਮਾਨ ਚਾਹੁੰਦੇ ਐ, ਮੌਲਾਂ 'ਚ ਗਾਹਕ ਚਾਹੁੰਦੇ ਐ, ਬਿਜ਼ਨਸ ਚਾਹੁੰਦੇ ਐ, ਇੱਜ਼ਤ ਦੀ ਰੋਟੀ ਚਾਹੁੰਦੇ ਐ। ਦੱਸੋ, ਕੋਈ ਅਮਨ ਕਾਨੂੰਨ ਨਾਮ ਦੀ ਅਵਸਥਾ ਹੈ punjab 'ਚ? ਨਹੀਂ ਹੈ ਕੋਈ? ਕੋਈ ਭੈ, ਜਿਹੜਾ ਆਮ ਆਦਮੀ ਹੈ ਉਹ ਭੈ ਦਾ ਸ਼ਿਕਾਰ ਹੈ, ਤੇ ਜਿਹੜੇ ਗੁੰਡੇ ਬਦਮਾਸ਼ ਨੇ ਉਹ ਖੁੱਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਲਿਟੀ ਦੇ ਸਾਂਢ ਹੁੰਦੇ ਆ। ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ। ਨੌਕਰੀਆਂ ਪੱਲੇ ਨਹੀਂ ਧਰ, ਪੱਲੇ ਨਹੀਂ ਕਹਿਲਾ, ਧੇਲਾ ਧੇਲਾ ਤੇ ਕਰਦੀ ਮੇਲਾ ਮੇਲਾ। ਨੌਕਰੀਆਂ ਕਿੱਥੋਂ ਆਉਣਗੀਆਂ? ਧਰਨਿਆਂ ਦਾ ਸੂਬਾ ਬਣ ਗਿਆ। ਜਿੱਦਣ punjab 'ਚ ਜਾਨ ਮਾਲ ਦੀ ਹਿਫਾਜ਼ਤ ਹੋਏਗੀ, ਜਿੱਦਣ punjab ਦੇ ਵਿੱਚ ਬਿਜ਼ਨਸ ਦੀ ਹਿਫਾਜ਼ਤ ਹੋਏਗੀ, ਪੰਜਾਬੀ ਬਾਹਰ ਛੱਡ ਕੇ ਨਹੀਂ ਜਾਣਗੇ। ਔਰ ਮੈਂ ਗੁਰੂ ਦਾ ਸਿੱਖ, ਗੁਰੂ ਦਾ ਨੌਕਰ, ਗੁਰੂ ਦਾ ਕੂਕਰ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਮਰਦਾ ਮਰ ਜੂ। ਨਾ ਤੇ ਕਾਰਜਕਰਤਾ, ਨਾ ਤੇ punjab ਦੀ congress ਦਾ ਵਰਕਰ ਭੱਜਣ ਦਊ, ਨਾ ਪੰਜਾਬੀਆਂ ਨੂੰ ਹਾਰਨ ਦਊ। punjab ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਲੋਕਾਂ ਨੂੰ ਵਾਪਸ ਮੋੜੂ, ਵਾਪਸ ਮੋੜੂ। ਇਹ 100 ਬੰਦਿਆਂ ਕੋਲ ਸੀਮਤ ਨਹੀਂ ਰਹੂਗੀ। ਮਹਾਰਾਜਾ ਰਣਜੀਤ ਸਿੰਘ ਦਾ ਲੋਕ ਰਾਜ ਤੁਹਾਡੇ ਕੋਲ ਐਸੇ ਯੋਧਿਆਂ ਨੇ ਲੈ ਕੇ ਆਉਣਾ ਹੈ। ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ, ਖੋਤਿਆਂ ਦੇ ਅਸਤਬਲ ਨਾਲੋਂ ਤਕੜਾ ਹੁੰਦਾ। ਠੋਕ ਕੇ ਮਾਰੋ ਤਾੜੀ, ਠੋਕ ਕੇ ਮਾਰੋ ਤਾੜੀ, ਠੋਕ ਕੇ ਮਾਰੋ ਤਾੜੀ। ਇਹ ਰੇਸ ਜਿਤਾਉਣ ਵਾਲੇ ਘੋੜਿਆਂ ਦੀ ਜੇ ਕਦਰ ਨਹੀਂ ਹੋਊ ਤੇ ਫਿਰ congress ਨਹੀਂ ਉੱਠ ਸਕਦੀ। ਹਉਮੈ ਸਿੱਟਣਾ ਪਊ, ਸ਼ਾਸਕ ਭਾਉ ਸਿੱਟਣਾ ਪਊ, ਪਰਿਵਾਰ ਦਾ ਭਾਵ ਜਗਾਉਣਾ ਪਊ, ਭੈਣ ਦਾ, ਭਾਈ ਦਾ, ਆਪਸੀ ਪਿਆਰ ਦਾ, ਗੁਰੂ ਸਾਹਿਬਾਨਾਂ ਦੀ ਸਿੱਧ ਦਾ। ਅੱਵਲ ਅੱਲਾ ਨੂਰ ਉਪਾਇਆ, ਦਰਬਾਰ ਸਾਹਿਬ ਚੌ ਵਰਨਾਂ ਨੂੰ ਖੁੱਲਾ ਹਰ ਪਾਸਾ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਤਪਸਵੀ ਬੰਦਾ ਸਿੰਘ ਬਹਾਦਰ ਨੂੰ ਸਿੱਕਾ ਚਲਵਾਤਾ ਸਿੱਖ ਰਾਜ ਦਾ। ਇਹ ਪ੍ਰੇਰਣਾ ਗੁਰੂ ਦੀ, ਉਹਦੇ ਫਲਸਫੇ ਤੋਂ ਦੂਰ ਨਾ ਹੋ। punjab ਨਾ ਹਿੰਦੂ ਨਾ ਮੁਸਲਮਾਨ, punjab ਜੀਵੇ ਗੁਰਾਂ ਦੇ ਨਾਮ। ਨਵੇਂ ਸਿਸਟਮ ਨੂੰ ਬਣਾਉਣ ਲਈ ਆਏ ਆ, ਨਵੇਂ ਸਿਸਟਮ ਦਾ ਹਿੱਸਾ ਨਹੀਂ ਬਣਾਂਗੇ। ਅਖੀਰ ਚ ਕਹਿਣਾ, ਕੋਈ ਅਗਰ ਭੁੱਲਿਆ ਭਟਕਿਆ ਇਸ ਸਿਸਟਮ ਦਾ ਹਿੱਸਾ ਰਿਹਾ ਹੋਵੇ, ਅਸੀਂ ਪਾਪੀ ਨਹੀਂ ਮਾਰਨੇ, ਪਾਪ ਮਾਰਨਾ, ਪਾਪ ਮਾਰਨਾ ਹੈ ਇਮਾਨਦਾਰੀ ਵਾਲੇ ਸਿਸਟਮ 'ਚ। ਅਗਰ ਤੁਸੀਂ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ 'ਚ ਨਿਕਲੋਗੇ ਤੇ ਮੰਜ਼ਿਲ ਆਪੇ ਤੁਹਾਨੂੰ ਪਾ ਲੂਗੀ। ਦੁਸ਼ਮਣ ਨਹੀਂ ਮਾਰਨਾ ਓਏ, ਦੁਸ਼ਮਣੀ ਮਾਰਨੀ ਹੈ, ਦੁਸ਼ਮਣੀ ਮਾਰਨੀ ਹੈ। ਉਹੀ ਤਕੜਾ ਜਿਹੜਾ ਦੁਸ਼ਮਣੀ ਮਾਰ ਸਕੇ, ਜਿਹੜਾ ਆਪਸੀ ਪਿਆਰ ਜਗਾ ਸਕੇ। ਕਰੋ ਜਿੰਨੀਆਂ ਮਰਜ਼ੀ ਨਿੱਜੀ ਗਾਲਾਂ navjotsinghsidhu ਨੂੰ, ਮੈਂ ਤੁਹਾਡੀ ਲੰਮੀ ਉਮਰ ਦੀ ਦੁਆ ਕਰੂੰ, ਪਰ punjab ਨੂੰ ਤੁਸੀਂ ਲੁੱਟਣ ਆਓਗੇ ਤੇ ਠੋਕ ਦੂੰ, ਠੋਕ ਟਕਾ। ਨਾ ਮੈਂ ਪਰਵਾਹ ਕਰਾਂ,
ਜਿੰਦਾਬਾਦ।
ਨਾ ਮੈਂ ਪਰਵਾਹ ਕਰਾਂ। ਜ਼ਮੀਰ ਜਾਗਦਾ ਹੈ। ਬਾਪ ਮੇਰਾ ਪਿਤਾ ਇਹ ਗਦਰੀ ਬਾਬਿਆਂ ਦੀ ਧਰਤੀ, ਸੋਹਣ ਸਿੰਘ ਤਖਤ ਦੀ ਧਰਤੀ ਦੇ ਉੱਤੇ ਕਹਿੰਦਾ, ਮੇਰਾ ਬਾਪ ਸੁਤੰਤਰਤਾ ਸੈਨਾਨੀ ਸੀ, ਰਜਵਾੜਿਆਂ ਦੇ ਖਿਲਾਫ ਬੋਲਦਾ ਸੀ। ਉਹਨੂੰ ਮੇਰੇ ਦਾਦੇ ਨੇ ਕਿਹਾ ਕਿ ਤੁਮ ਅੰਗਰੇਜ਼ੋਂ ਕੇ ਖਿਲਾਫ ਨਹੀਂ ਬੋਲ ਸਕਤੇ। ਘਰ ਛੱਡ ਕੇ ਚਲਿਆ ਗਿਆ, ਸਜ਼ਾਏ ਮੌਤ ਹੋਈ, ਉਹਨੂੰ ਸੁਣਾਈ ਗੋਰਿਆਂ ਨੇ। ਲਾਲ ਕਿਲ੍ਹਾ ਅਖਬਾਰ ਕੱਢਦਾ ਸੀ, ਜੂੜਾ ਬੰਨ੍ਹ ਕੇ ਤਿੰਨ ਤਿੰਨ ਦਿਨ ਖੜਾ ਰੱਖਦੇ ਸੀ, ਗੂੰ ਦੇ ਪੋਤੜੇ ਮੂੰਹ ਤੇ ਪਾਉਂਦੇ ਸੀ, ਬਰਫ਼ ਦੀਆਂ ਸਿੱਲੀਆਂ ਚ ਲਟਾਇਆ। ਲੇਕਿਨ ਜਦੋਂ ਵਾਪਸ ਆਇਆ, ਕਿਸ ਤਰ੍ਹਾਂ ਆਇਆ? ਰਾਣੀ ਦਾ ਜਨਮ ਦਿਨ ਹੋਇਆ, ਤਿੰਨ ਕੈਦੀ ਪਰਚੀ ਪਾ ਕੇ ਛੱਡੇ, 765 ਚੋਂ 7 ਕੈਦੀ ਛੱਡੇ, ਉਹਦੇ ਚੋਂ ਮੇਰਾ ਪਿਓ ਸੀ, ਐਮਐਲਏ ਬਣਿਆ, ਐਮਐਲਸੀ ਬਣਿਆ। ਤੇ ਉਹਨੂੰ ਅਖੀਰ ਲਾਸਟ ਵਰਡ, ਅਖੀਰ ਚ ਉਹਨੂੰ ਉਹਦਾ ਦੋਸਤ ਸੀ ਨੰਦ ਕੁਮਾਰ, ਉਹ ਕਹਿੰਦਾ ਭਗਵੰਤ ਸਿੰਘ ਕਾਰਖਾਨੇ ਲਾ, ਚਾਰ ਪੈਸੇ ਕਮਾ। ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਪਰ ਰੁੱਖਾਂ ਨਾਲ ਹੀ ਛਾਵਾਂ ਹੁੰਦੀਆਂ, ਸਮਾਂ ਸਭ ਨੂੰ ਢਾ ਦਿੰਦਾ। ਕਿੰਨੇ ਹੀ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ। ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ, ਜੇ ਬਾਬਾ ਨਾਨਕ ਹੱਟੀ ਲਾ ਲੈਂਦਾ, ਜੇ ਬਾਬਾ ਨਾਨਕ ਹੱਟੀ ਲਾ।
ਸਰਦਾਰ navjotsidhu
ਹੱਟੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ punjab congress ਦਾ ਨੇਤਰਤਵ ਨਹੀਂ ਕਰ ਸਕਦੇ। ਇਹ ਜਿਹੇ ਕੱਢੂੰਗਾ ਬਾਹਰ ਯੋਧੇ, ਯੋਧੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਯਾਦ ਰੱਖਣ। ਬਾਨੂ ਨੇ ਕਿਹਾ ਸੀ ਤੇਰੇ ਵਰਗਾ ਬੱਚਾ ਚਾਹੀਦਾ ਹੈ। ਹਰੀ ਸਿੰਘ ਨਲਵੇ ਨੇ ਗੋਡਾ ਲਾ ਕੇ ਕਿਹਾ, ਲੈ ਬਾਨੂ ਅੱਜ ਤੋਂ ਮੈਂ ਤੇਰਾ ਪੁੱਤਰ ਹੈ। ਇਹੋ ਜਿਹਾ ਕਿਰਦਾਰ ਅੱਜ ਹੈ, ਇਹੋ ਜਿਹਾ ਜਜ਼ਬਾਤ ਅੱਜ ਜਿੱਦਣ ਹੋਊ punjab ਉੱਠ ਖੜੂ।